ਐਕਸ ਸਰਵਿਸਮੈਨਾਂ ਨੇ ਆਪਣੇ ਸ਼ਹੀਦਾਂ ਨੂੰ ਸਨਮਾਨ ਕਰਦੇ ਹੋਏ ਤੇ ਨਾਲ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਰਦਾਸ ਕਰਵਾ ਕੇ ਆਪਣੇ ਸਮਾਗਮ ਨੂੰ ਸ਼ੁਰੂਆਤ ਕੀਤੀ। ਦਿਖਾਉਂਦੇ ਹਾਂ ਤੁਹਾਨੂੰ ਪੂਰੀ ਰਿਪੋਰਟ, ਦੇਖੋ ਕੀ ਕਹਿੰਦੇ ਆ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕਾ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੈ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਹੋਣ ਜਾਵੇ ਧਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੈ ਪਾਠ ਦਰਸ਼ਨ ਦੀਦਾਰ ਵੱਲ ਧਿਆਨ ਧਰ। ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਸਿੰਘ ਵਾਹਿਨੀ ਦੇਖ ਕੇ ਅਨੰਦ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਾਰ। ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਨੂੰ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਤੋਂ ਨਿਭਾਈ। ਹਰ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਾਰ। ਬੋਲੋ ਜੀ ਵਾਹਿਗੁਰੂ ਜੀ। ਪ੍ਰਥਮਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ, ਚਿਤ ਆਵਨ ਕਾ ਸਦਕਾ ਸਭ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਉਚਾਰਿਆ, ਦੇਗ ਤੇਗ ਫਤਿਹ ਬਿਰਦ ਕੀ ਪਾਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕਾ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸੰਸ਼ਨਾਨ, ਚੌਂਕੀਆਂ ਝੰਡੇ ਬੂਵੇ ਜੀ ਕੋ ਦੁੱਗਾ ਟਲ, ਧਰਮ ਕਾ ਜੈ ਜੈਕਾਰ। ਬੋਲੋ ਜੀ ਵਾਹਿਗੁਰੂ। ਗੁਰ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਰਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਹੈ। ਅਕਾਲ ਪੁਰਖ ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸ਼ਹਿਨਸ਼ਾਹ ਦਾਤਾਰ, ਚਵਰ ਛਤਰ ਤਖਤ ਦੇ ਮਾਲਕ, ਨਿਰੰਕਾਰ ਸਰੂਪ ਜਗ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਚਰਨਾਂ ਦਾ ਓਟ ਆਸਰਾ ਲੈ ਕਰਕੇ ਅਰਦਾਸਾਂ ਬੇਨਤੀਆਂ ਜੋਦੜੀਆਂ ਨੇ। ਸਤਿਗੁਰ ਜੀਓ, ਆਪ ਜੀ ਦੇ ਪਾਵਨ ਚਰਨਾਂ ਦਾ ਓਟ ਲੈ ਓਟ ਆਸਰਾ ਲਿਆ। ਦੇਸ ਵਾਪਰ ਮੋਏ ਹੈ ਸੁਭ ਕਰਮਨ ਤੇ ਕਬਹੂੰ ਨਾ ਟਰੂ ਦੇ ਪਾਵਨ ਮਹਾਂਵਾਕਾਂ ਅਨੁਸਾਰ ਹਮੇਸ਼ਾ ਏ ਵਨ ਦੋ ਸੌ ਸਤਾਹਠ ਇੰਜੀਨੀਅਰ ਰੈਜੀਮੈਂਟ, ਜਿਨ੍ਹਾਂ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਉਨਾਹਠਵਾਂ ਰੈਜੀਮੈਂਟ ਡੇ ਸੈਲੀਬ੍ਰੇਸ਼ਨ ਸਤਿਗੁਰੂ ਜੀ ਸਮੂਹ ਸੈਨਿਕਾਂ ਵੱਲੋਂ ਇਸ ਕੰਪਨੀ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ। ਸੈਲੀਬ੍ਰੇਸ਼ਨ ਕਰਦਿਆਂ ਹੋਇਆਂ ਆਪ ਜੀ ਦੇ ਚਰਨਾਂ ਦੇ ਓਟ ਆਸਰੇ ਲੈ ਕੇ ਬੇਨਤੀਆਂ ਜੋੜੀਆਂ ਕੀਤੀਆਂ ਨੇ। ਸਤਿਗੁਰੂ ਜੀ ਇਸ ਰੈਜੀਮੈਂਟ ਦੇ ਅੰਦਰ ਜੋ ਵੀ ਸ਼ਹੀਦ ਸਿੰਘ ਹੋਏ, ਉਹਨਾਂ ਦੀਆਂ ਸ਼ਹੀਦਾਂ ਨੂੰ ਯਾਦ, ਉਹਨਾਂ ਨੂੰ ਸਮਰਪਿਤ ਸਤਿਗੁਰੂ ਜੀ ਸਮੁੱਚੇ ਸੈਨਿਕਾਂ ਵੱਲੋਂ ਆਪ ਜੀ ਦੇ ਹਜ਼ੂਰ ਬੇਨਤੀਆਂ ਕੀਤੀਆਂ ਜਾਂਦੀਆਂ ਨੇ। ਦੇਸ ਵਾਪਰ ਮੋਹਿ ਸੁਧ ਕਰਮਨ ਤੇ ਕਬਹੂ ਨਾ ਟਰੂ, ਨਾ ਡਰਨ ਸੋ ਇਸ ਜਬ ਜਾਏ ਲਰੂ। ਸਤਿਗੁਰੂ ਜੀ ਆਪ ਜੀ ਦੇ ਪਾਵਨ ਮਹਾਂਵਾਕਾਂ ਅਨੁਸਾਰ ਸੂਰਾ ਸੋਹ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਤਲੀ ਮੇਰੇ ਦੇ ਮਹਾਂਵਾਕਾਂ ਅਨੁਸਾਰ ਇਸ ਰੈਜੀਮੈਂਟ ਦੇ ਅੰਦਰ ਉਹ ਮਹਾਨ ਦੇਸ਼ ਕੌਮ ਦੇ ਮਹਾਨ ਸੂਰਬੀਰ ਯੋਧਿਆਂ ਨੇ ਸਤਿਗੁਰੂ ਆਹੂਤੀਆਂ ਦਿੱਤੀਆਂ, ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਸਤਿਗੁਰੂ ਜੀ ਦੇਸ਼ ਕੌਮ ਪੰਥ ਦੇ ਸੇਵਾਦਾਰ ਬਣਾਓ, ਭੁੱਲਾਂ ਚੁੱਕਾਂ ਮਾਫ ਕਰੋ, ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਰਦਾਸ ਦੇ ਉਪਰੰਤ ਗੁਰੂ ਮਹਾਰਾਜ ਦੀ ਇੱਕ ਸੀਸ ਪ੍ਰਸਾਦ ਜੋ ਗੁਰੂ ਮਹਾਰਾਜ ਦੇ ਵੱਲੋਂ ਬਖਸ਼ਿਸ਼ ਕੀਤਾ ਗਿਆ ਸੀ, ਉਸ ਨੂੰ ਭੋਗ ਲਗਾ ਕੇ ਸੰਗਤਾਂ ਵਿੱਚ ਐਕਸ ਸਰਵਿਸਮੈਨਾਂ ਨੇ ਆਪਸ ਵਿੱਚ ਹੀ ਸੰਗਤਾਂ ਵਿੱਚ ਵੰਡਿਆ ਗਿਆ ਤੇ ਨਾਲ ਦੇਗ ਉਪਰੰਤ ਵੰਡਣ ਉਪਰੰਤ ਨਾਲ ਹੀ ਚਾਹ ਦਾ ਅਰੇਂਜਮੈਂਟ ਵੀ ਕੀਤਾ ਗਿਆ। ਚਾਹ ਦੇ ਨਾਲ ਦੇਖੋ ਤੁਸੀਂ ਮਠਿਆਈ ਨਾਲ ਰਸਗੁੱਲੇ, ਗੁਲਾਬ ਜਾਮੁਨ, ਬਰਫੀ ਔਰ ਪੇਸਟਰੀਆਂ ਰੱਖੀਆਂ ਗਈਆਂ। ਨਾਲ ਲੋਕ ਸੰਗਤਾਂ ਵਿੱਚ ਐਕਸ ਸਰਵਿਸਮੈਨਾਂ ਨੇ ਚਾਹ ਪਾਣੀ ਦਾ ਅਰੇਂਜਮੈਂਟ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਸੀ। ਨਾਲ ਦੇਖੋ ਚਾਹ ਪਾਣੀ ਛਕ ਰਹੇ ਆ ਸੰਗ ਆਪਸ ਵਿੱਚ ਹੀ ਭਾਈ ਸਾਰੇ ਇਕੱਠੇ ਹੋ ਕੇ ਐਕਸ ਸਰਵਿਸਮੈਨਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਹੀ ਵੱਡੇ ਉਪਰਾਲੇ ਨਾਲ ਮਨਾਇਆ ਗਿਆ, ਕਿਉਂਕਿ ਉਹਨਾਂ ਦਾ ਆਪਣਾ ਸੁਣਨ 'ਚ ਆ ਰਿਹਾ ਕਿ ਇਹਨਾਂ ਦਾ ਆਪਣਾ ਦਿਨ ਇਹ ਮਨਾਉਂਦੇ ਆ, ਹਰ ਸਾਲ ਹੀ ਮਨਾਉਂਦੇ ਆ। ਇਹ ਪੰਜਾਬ ਦੇ ਵਿੱਚ ਪੰਜਵੀਂ ਵਾਰ ਮਨਾਇਆ ਗਿਆ ਹੈ। ਪੰਜਾਬ ਦੇ ਵਿੱਚ ਇਸ ਦਿਨ ਨੂੰ ਬਹੁਤ ਵਧੀਆ ਉਤਸ਼ਾਹ ਨਾਲ ਪੂਰੀ ਟੀਮ ਰਲ ਕੇ, ਪੂਰੇ ਪੂਰੀ ਅਰੇਂਜਮੈਂਟ ਰਲ ਕੇ, ਪੂਰੇ ਐਕਸ ਸਰਵਿਸਮੈਨ ਸਾਰੇ ਇਕੱਠੇ ਹੋ ਕੇ ਇਸ ਦਿਨ ਨੂੰ ਮਨਾਉਂਦੇ ਆ। ਨਾਲ ਇਹਨਾਂ ਵਿੱਚ ਜਿਹੜੇ ਸ਼ਹੀਦ ਪਰਿਵਾਰ ਹੁੰਦੇ ਆ, ਪਰਿਵਾਰ ਜਾਂ ਵਿਧਵਾਵਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਸਨਮਾਨ ਕਰਦੇ ਆ ਬੁਲਾ ਕੇ ਇਸ ਇਸ ਪ੍ਰੋਗਰਾਮ ਵਿੱਚ। ਚਾਹ ਪਾਣੀ ਨਾਲ ਪਕੌੜਿਆਂ ਦਾ ਲੰਗਰ ਵਧੀਆ ਚੱਲਿਆ ਗਿਆ। ਪਕੌੜੇ ਵੀ ਵਧੀਆ ਤਰੀਕੇ ਨਾਲ ਬਣਾਏ ਸੀਗੇ, ਜਿਸ ਦੇ ਵਿੱਚ ਪਨੀਰ ਪਕੌੜੇ ਹੋ ਗਏ, ਆਲੂ ਦੀ ਟਿੱਕੀ।
ਕੀਤੀ ਹੈ। ਹੁਣ ਆਪਾਂ ਸਾਰਿਆਂ ਨੇ ਹੀ ਰਲ ਮਿਲ ਕੇ ਉਹਨਾਂ ਸ਼ਹੀਦਾਂ ਨੂੰ ਨਮਨ ਹੁੰਦੇ ਵੀ ਕਰਨੀ ਹੈ ਤੇ ਮੇਰੀ ਬੇਨਤੀ ਹੈ ਕਿ
ਇਸ ਟਾਈਮ ਸ਼ਹੀਦਾਂ ਨੂੰ ਸਲਾਮੀ ਦਿੱਤੀ ਜਾ ਰਹੀ ਹੈ। ਸਾਰੇ ਸਰਵਿਸਮੈਨ ਇਕੱਠੇ ਹੋ ਕੇ, ਜਿੰਨੇ ਵੀ ਐਕਸ ਸਰਵਿਸਮੈਨ ਸੀ, ਸਾਰਿਆਂ ਨੇ ਫੁੱਲ ਚੜਾਏ, ਨਾਲ ਸ਼ਹੀਦਾਂ ਨੂੰ ਸਲੂਟ ਕਰਦੇ ਹੋਏ। ਦੇਖੋ ਤੁਸੀਂ, ਕੈਪਟਨ ਸਾਹਿਬ ਪਹੁੰਚੇ ਆ, ਇਹ ਵੀ ਸਲੂਟ ਕਰ ਰਹੇ ਆ। ਹੋਰ ਜਿੰਨੇ ਵੀ ਐਕਸ ਸਰਵਿਸਮੈਨ ਸੀ ਜਾਂ ਸਰਵਿਸਮੈਨ ਔਨ ਡਿਊਟੀ ਸੀ, ਸਾਰੇ ਹੀ ਇਹਨਾਂ ਨੇ ਸ ਆਪਣੇ ਸ਼ਹੀਦਾਂ ਨੂੰ ਸਲਾਮੀ ਦਿੱਤੀ ਆ। ਨਾਲ ਆਪਣੇ ਸ਼ਹੀਦਾਂ ਨੂੰ, ਉਹਨਾਂ ਨੂੰ ਜਿਹੜੇ ਜਿੰਨੇ ਵੀ ਸ਼ਹੀਦ ਹੋਏ ਸੀਗੇ ਇਸ ਰੇਜਮੈਂਟ ਦੇ, ਸਾਰਿਆਂ ਨੇ ਫੁੱਲ ਅਰਪਣ ਕਰਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ। ਨਾਲ ਉਹਨਾਂ ਦੀ ਆਤਮ ਸ਼ਾਂਤੀ ਲਈ ਅਰਦਾਸ ਵੀ ਕਰਵਾਈ ਗਈ ਸੀ, ਉਹ ਤੁਸੀਂ ਦੇਖਿਆ ਤੇ ਦੇਖ ਰਹੇ ਹੋ ਤੁਸੀਂ ਕਿ ਕਿਵੇਂ ਸਲੂਟ ਕਰ ਰਹੇ ਆ। ਇਹ ਰੇਜਮੈਂਟ ਦੇ ਵਿੱਚ ਸਾਰੇ ਐਕਸ ਸਰਵਿਸਮੈਨਾਂ ਨੇ ਬੜੀ ਹੀ ਆਪਣੀ ਨਿਮਨ ਸ਼ਰਧਾ ਨਾਲ ਸਲੂਟ ਕਰਕੇ, ਫੁੱਲ ਅਰਪਣ ਕਰਕੇ ਆਪਣੀ ਆਪਣੀ ਸ਼ਰਧਾ ਭੇਟ ਕੀਤੀ। ਆਪਣੇ ਆਪਣੇ ਸਾਰਿਆਂ ਨੇ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਨਾਲ ਦੀ ਨਾਲ ਦੇਖੋ ਸਾਰੇ ਸਰਵਿਸਮੈਨ ਇਕੱਠੇ ਹੋ ਕੇ ਕਿਵੇਂ ਸਲੂਟ ਕ ਸਲਾਮੀ ਦੇ ਰਹੇ ਆ ਉਹਨਾਂ ਨੂੰ, ਸ਼ਹੀਦਾਂ ਨੂੰ। ਸ਼ਹੀਦਾਂ ਦੇ ਬਣਾਈ ਗਈ ਇੱਕ ਫਲੈਕਸੀ ਲਗਾਈ ਗਈ, ਉਸ ਦੇ ਉੱਤੇ ਆਪਣੀ ਜੋ ਉਹਨਾਂ ਦਾ ਚਿੰਨ੍ਹ ਹੈ ਉਹਨੂੰ ਲਗਾ ਕੇ ਉਹਨੂੰ ਸਲੂਟ ਕਰ ਰਹੇ ਆ। ਐਕਸ ਸਰਵਿਸਮੈਨ ਆਪਣੇ ਦਿਲ ਦੇ ਵਿੱਚ ਹਾਲੇ ਵੀ ਦੇਸ਼ ਪ੍ਰਤੀ ਪੂਰੀ ਸ਼ਰਧਾ ਰੱਖਦੇ ਆ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਹਮੇਸ਼ਾ ਦੇਸ਼ ਦੇ ਲਈ ਜਜ਼ਬਾ ਜਿਹੜਾ ਹੈਗਾ ਉਹ ਜੁੜਿਆ ਹੋਇਆ ਹੈ। ਉਹ ਦੇਸ਼ ਨੂੰ ਹਮੇਸ਼ਾ ਹੀ ਆਪਣੇ ਦਿਲ ਦੇ ਵਿੱਚ ਰੱਖਦੇ ਆ। ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਪਰਿਵਾਰ ਤੋਂ ਪਹਿਲਾਂ ਦੇਸ਼ ਜ਼ਰੂਰੀ ਆ। ਦੇਸ਼ ਲਈ ਇਹ ਸਾਰਾ ਕੁਛ ਦੇਸ਼ ਲਈ ਕਰਦੇ ਆ, ਕਿਉਂਕਿ ਦੇਸ਼ ਲਈ ਇਹ ਜਿਉਂਦੇ ਆ।
ਅੱਜ ਤੁਸੀਂ ਜਿਹੜਾ ਐਕਸ ਸਰਵਿਸਮੈਨਾਂ ਨੇ ਜਿਹੜਾ ਪ੍ਰੋਗਰਾਮ ਰੱਖਿਆ, ਉਹ ਕਿਸ ਸੰਬੰਧ ਵਿੱਚ ਰੱਖਿਆ ਤੇ ਕੀ ਆਪਦਾ ਸਿੱਟਾ ਕੀ ਹੈ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੇ ਇਸ ਚੈਨਲ ਦੇ ਦੁਆਰਾ ਪੂਰੇ ਇੰਡੀਆ ਦੇ ਵਿੱਚ ਖਬਰ ਲਗਾਓਗੇ, ਤਾਂ ਕਿ ਦੁਨੀਆ ਨੂੰ ਜਾਗਰੂਕ ਕਰੋਗੇ, ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਦੋ ਸੌ ਸਤਾਹਠ ਇੰਜੀਨੀਅਰ ਦੇ ਰੇਜਿੰਗ ਡੇ ਜਵਾਨ ਮਨਾ ਰਹੇ ਹਨ।
ਤਾਂ ਕਿੰਨੇ ਪ੍ਰੋਗਰਾਮ ਕਰ ਚੁੱਕੇ ਹੋ?
ਪਹਿਲੇ ਗ੍ਰਾਮ ਅਸੀਂ ਦੋ ਸੌ ਦੋ ਹਜ਼ਾਰ ਵੀਹ ਤੋਂ ਪ੍ਰੋਗਰਾਮ ਕਰ ਰਹੇ ਹਾਂ, ਇਹ ਸਾਡਾ ਪੰਜਵਾਂ ਪ੍ਰੋਗਰਾਮ ਹੈ। ਇਹ ਵਿਚਾਰ ਕੀਤੇ ਜੀ, ਸਾਰਿਆਂ ਨੇ ਮਿਲ ਕੇ ਕਮੇਟੀ ਨੇ ਵਿਚਾਰ ਕੀਤੇ। ਉਸ ਤੋਂ ਜਗਰਾਉਂ ਇਲਾਕੇ ਦੇ ਵਿੱਚ ਇਹਨਾਂ ਨੇ ਮੁਕੱਰਰ ਕੀਤਾ, ਪੂਰੇ ਪੰਜਾਬ ਵਾਸੀਆਂ ਨੇ, ਜਿੰਨੇ ਵੀ ਪੈਂਥਰ ਆਏ ਇੱਥੇ। ਅਤੇ ਉਸ ਤੋਂ ਬਾਅਦ ਇੰਡੀਆ ਲੈਵਲ 'ਤੇ ਵੀ ਕੰਮ ਚੱਲ ਰਿਹਾ ਜੀ। ਇੰਡੀਆ ਦੇ ਬੰਦੇ ਵੀ ਇੱਥੇ ਇਕੱਠੇ ਹੋ ਰਹੇ, ਜਾਂ ਜਿੰਨੇ ਵੀ ਜਵਾਨ ਜੇਸੀਓ ਅਫਸਰ ਸਾਹਿਬਾਨ, ਅਤੇ ਅਸੀਂ ਇੱਥੇ ਉਪਰਾਲਾ ਕੀਤਾ ਹੋਇਆ ਵਾ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਜੀ ਪ੍ਰੋਗਰਾਮ।
ਇਹ ਇਕੱਲੇ ਐਕਸ ਸਰਵਿਸਮੈਨ ਹੀ ਇਹ ਦਿਨ ਮਨਾਉਂਦੇ ਆ ਜਾਂ ਮਤਲਬ ਵਿੱਚ ਸਰਵਿਸਮੈਨ ਵੀ ਆਉਂਦੇ ਹੈਗੇ, ਆਰਮੀ ਵਾਲੇ ਹੋਰ ਵੀ ਆਉਂਦੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਰਣਜੀਤ ਸਿੰਘ ਦੋ ਸੌ ਸੜਸਠ ਇੰਜੀਨੀਅਰ ਰੈਜੀਮੈਂਟ ਦੇ ਚਾਰ ਸਾਲ ਕਮਾਂਡ ਕਰਕੇ ਆਇਆ। ਇਹ ਜੋ ਰੈਜੀਮੈਂਟ ਦਾ ਰੈਜ਼ਿੰਗ ਡੇ ਇੱਥੇ ਈਵੈਂਟ ਜਿਹੜਾ ਚਲਾਇਆ ਜਾਂਦਾ, ਇਹਦੇ ਵਿੱਚ ਸਰਵਿਸਮੈਨ ਔਰ ਐਕਸ ਸਰਵਿਸਮੈਨ, ਉਹ ਵੀ ਵਿਡੋ ਵਗੈਰਾ ਵੀ ਇਹਦੇ ਵਿੱਚ ਜਿਹੜੀਆਂ ਉਹ ਸ਼ਾਮਲ ਹੁੰਦੀਆਂ ਨੇ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਪੰਜ ਸਾਲ ਤੋਂ ਇਹ ਲਗਾਤਾਰ ਮਨਾਇਆ ਜਾ ਰਿਹਾ ਜੀ।
ਸਰ, ਤੁਹਾਡਾ ਨਾਮ ਕੀ ਹੈ ਤੇ ਤੁਹਾਡਾ ਪਿੰਡ ਕਿਹੜਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪਿੰਡ ਹੈ ਜੀ ਪਿੰਡ ਮੜੌਲੀ ਖੁਰਦ, ਜੋ ਕਿ ਮੋਹਾਲੀ ਜ਼ਿਲ੍ਹੇ ਦਾ ਹੈ।
ਜੀ ਸਰ, ਅੱਜ ਦਾ ਜਿਹੜਾ ਦਿਨ ਹੈ, ਇਹਦੇ ਵਿੱਚ ਕੀ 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 ਸਮਾਗਮ ਕਰੋਗੇ ਤੁਸੀਂ?
ਹਾਂਜੀ,
ਮਤਲਬ ਵੀ ਕੋਈ ਵਿਧਵਾਵਾਂ ਨੂੰ ਤੁਸੀਂ ਕੋਈ ਨਾਲ ਕਰ ਰਹੇ ਹੋ ਹੈਲਪ?
ਬਿਲਕੁਲ ਕਰ ਰਹੇ ਹਾਂ ਜੀ।
ਇਹ ਐਕਸ ਸਰਵ ਐਕਸ ਸਰਵਿਸਮੈਨਾਂ ਵਾਸਤੇ ਹੈ ਜਾਂ ਮਤਲਬ ਕਿ ਸਾਰਿਆਂ ਵਾਸਤੇ ਹੈ?
ਸਾਰਿਆਂ ਵਾਸਤੇ ਹੈ ਜੀ।
ਠੀਕ ਹੈ।
ਹਾਂਜੀ।
ਕੀ ਅੱਜ ਦਾ ਜਿਹੜਾ ਦਿਨ ਹੈ ਤੁਹਾਡਾ ਆਰਮੀ ਦਾ ਜੋ ਪ੍ਰੋਗਰਾਮ ਤੁਸੀਂ ਮਨਾ ਰਹੇ ਹੋ, ਉਹਦੇ ਬਾਰੇ ਸਾਨੂੰ ਪੂਰੀ ਡਿਟੇਲ 'ਚ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੋ ਸੌ ਸੱਤ ਇੰਜੀਨੀਅਰ ਰੈਜੀਮੈਂਟ ਹਮੇਸ਼ਾ ਏ ਵਨ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਜੋ ਅਸੀਂ ਉਨਾਹਠਵਾਂ ਰੈਜੀਮੈਂਟ ਸੈਲੀਬ੍ਰੇਸ਼ਨ ਜੋ ਕਿ ਪੰਜਵਾਂ ਅਸੀਂ ਪੰਜਾਬ ਦੇ ਵਿੱਚ ਮਨਾ ਰਹੇ ਹਾਂ। ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਕੁਛ ਦੇਰ ਤੋਂ ਇਹ ਸਹਿਯੋਗ ਨਾਲ ਮੇਰੇ ਵੱਲੋਂ ਉਪਰਾਲਾ ਕੀਤਾ ਗਿਆ ਤੇ WhatsApp group ਦੋਸਤਾਂ ਇੰਜੀਨੀਅਰ ਦਾ ਬਣਾਇਆ ਗਿਆ ਅਤੇ ਉਸ ਦੇ ਨਾਲ ਹੀ ਇੱਕ ਬੰਬੇ ਸੈਪਰ ਗਰੁੱਪ ਵੀ ਬਣਾਇਆ ਗਿਆ, ਜਿਹਦਾ ਮੈਂ ਐਡਮਨ ਹਾਂ। ਸੋ ਸਾਰਿਆਂ ਦੇ ਸਹਿਯੋਗ ਨਾਲ ਇਹ ਪੰਜ ਸਾਲ ਤੋਂ ਇੱਥੇ ਮਨਾਇਆ ਜਾ ਪਿਆ। ਰੈਜੀਮੈਂਟ ਬਾਰੇ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਜੋ ਸਾਡੀ ਰੈਜੀਮੈਂਟ ਹੈ, ਇਹ ਆਰਮੀ ਰੈਜੀਮੈਂਟ ਹੁੰਦੀ ਸੀ। ਉਸ ਤੋਂ ਬਾਅਦ ਇਹਨਾਂ ਨੂੰ ਕੰਪਨੀਆਂ ਮਿਲਾ ਕੇ ਇਹ ਰੈਜੀਮੈਂਟ ਬਣਾਈ ਗਈ, ਜੋ ਕਿ ਇਸ ਨੂੰ ਬਹੁਤ ਖਿਤਾਬ ਮਿਲੇ ਹਨ ਹਮੇਸ਼ਾ ਏ ਵਨ ਤੋਂ। ਉਹ ਬਹੁਤ ਹੀ ਇਹਨਾਂ ਨੇ ਕੰਮ ਕੀਤਾ। ਹੁਣ ਵੀ ਜੋ ਫੀਲਡ ਦੇ ਵਿੱਚ ਬੜੇ ਹੀ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਮਿਲਿਆ, YouTube 'ਤੇ ਬਹੁਤ ਲੋਕਾਂ ਨੇ ਦੇਖੇ ਹੋਣਗੇ। ਸੋ ਬੇਨਤੀ ਇਹੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਹੀ ਸ਼ਹੀਦਾਂ ਨੂੰ ਯਾਦ ਕੀਤਾ ਹੈ ਅਤੇ ਉਹਨਾਂ ਦੀ ਉਹਨਾਂ ਦਾ ਆਸ਼ੀਰਵਾਦ ਲਿਆ ਹੈ ਅਤੇ ਜਿਹੜੇ ਸਾਡੇ ਜਵਾਨ ਕੁਦਰਤੀ ਵਿਛੜ ਗਏ, ਉਹਨਾਂ ਨੂੰ ਵੀ ਯਾਦ ਕੀਤਾ, ਅਰਦਾਸ ਬੇਨਤੀ ਕੀਤੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਕਿਰਪਾ ਕਰਨ ਗੁਰੂ ਮਹਾਰਾਜ ਇਸੇ ਤਰ੍ਹਾਂ ਹੀ ਸਾਡੇ ਸਾਰੇ ਪਰਿਵਾਰ ਤੇ ਹਮੇਸ਼ਾ ਇਹਨਾਂ ਪਰਿਵਾਰ ਦੋਸਤਾਂ ਜੀ ਦੇ ਸਿਰ ਤੇ ਮਿਹਰ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਅਤੇ ਦੇਸ਼ ਵਿਦੇਸ਼ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ।
सर, क्या नाम है आपका?
मेरा नाम महेंद्र कुमार है। मैं जे एंड के डिस्ट्रिक्ट कठुआ बसोली का रहने वाला हूँ और आज जहाँ पंजाब में हम जगराओं में हम अपना रेजिमेंट डे मनाने के लिए आए हैं।
ਸਰ, ਜਿਹੜੀ ਇੰਜੀਨੀਅਰ ਰੈਜੀਮੈਂਟ ਆਇਆ ਤੁਹਾਡੀ, ਇਹ ਦਾ ਕੰਮ ਕੀ ਹੁੰਦਾ ਆਰਮੀ ਵਿੱਚ?
इंजीनियर रेजिमेंट का काम है जैसे कई बड़े बड़े पुल ब्रिज बनाना, को लड़ाई के दौरान हम कहीं जैसे कोई बॉर्डर बॉर्डर एरिया में जो ब्रीचिंग वगैरह करना, जो माइन वगैरह होते हैं उसको ब्रीच कर किया जाता है और सेफ लाइन बना के व्हीकल जो इन्फेंट्री को उसको हम क्रॉस करते हैं आगे।
आप सबसे आगे होते हो?
हम सबसे आगे होते हैं।
सर, क्या नाम है आपका?
सर, मेरा नाम फिरोज़ खान है और मैं यूपी अलीगढ़ से आया हूँ।
जी सर।
अपना यहाँ पे फिफ्टी नाइन रेजिंग डे मनाने के लिए सभी एक्समैन के साथ में मेरे को इनवाइट किया गया था, तो मैं यहाँ पे सभी मनाने के लिए आया हूँ।
तो सर, जो आप ये इंजीनियर रेजिमेंट का काम होता है, ये इसमें आप आप कहाँ पे आपका होता है, मतलब कि आगे होते हो, पीछे होते हो?
जी। सब सबसे पहले हमारा काम यह है कि इन्फेंट्री को लड़ाई के दौरान हर तरह से आगे बढ़ाने के लिए रास्ता बनाया जाना, माइन फील्ड वगैरह लगाना या कोई ब्रिज की ज़रूरत है तो ब्रिज बनाना, उसकी सपोर्टिंग के लिए।
ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਆਨਰੇਰੀ ਕੈਪਟਨ ਭੋਲਾ ਸਿੰਘ।
ਸਰ, ਅੱਜ ਦਾ ਜਿਹੜਾ ਦਿਨ ਮਨਾ ਰਹੇ, ਕੀ ਕਹਿਣਾ ਚਾਹੁੰਦੇ ਆਪਣੇ ਸਾਥੀਆਂ ਨੂੰ?
ਦੇਖੋ ਜੀ, ਅੱਜ ਦਾ ਦਿਨ ਸਾਡੀ ਰੈਜੀਮੈਂਟ ਦਾ ਇੱਕ ਰੇਜ਼ਿੰਗ ਡੇ ਹੈ। ਜਿਸ ਦਿਨ ਰੈਜੀਮੈਂਟ ਖੜ੍ਹੀ ਹੋਈ ਸੀ, ਉਸ ਨੂੰ ਅਸੀਂ ਹਰ ਸਾਲ ਮਨਾਉਂਦੇ ਹਾਂ। ਅੱਜ ਫਿਫਟੀ ਨਾਈਨ ਰੇਜ਼ਿੰਗ ਡੇ ਮਨਾਉਣ ਦੇ ਵਿੱਚ ਜਿੰਨੇ ਵੀ ਸਾਡੇ ਇਸ ਇਲਾਕੇ ਦੇ ਜਾਂ ਪੰਜਾਬ ਦੇ ਨੇੜੇ ਤੇੜੇ ਦੇ, ਹੋਰ ਦਿੱਲੀ ਤੱਕ ਦੇ ਲੋਕ ਆਉਣਗੇ ਔਰ ਇਸ ਰੇਜ਼ਿੰਗ ਡੇ ਨੂੰ ਅਸੀਂ ਬੜੇ ਉਤਸ਼ਾਹ ਅਤੇ ਬੜੀ ਖੁਸ਼ੀ ਨਾਲ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਪੂਰੇ ਇੰਡੀਆ 'ਚ ਮਨਾਇਆ ਜਾਂਦਾ?
ਹਾਂਜੀ, ਪੂਰੇ ਇੰਡੀਆ ਦੇ ਵਿੱਚ ਇਹ ਨਹੀਂ ਮਨਾਇਆ ਜਾਂਦਾ। ਐਕਚੁਅਲੀ ਜੋ ਰੈਜੀਮੈਂਟ ਹੈ, ਉਹ ਆਪਣੇ ਰੈਜੀਮੈਂਟ ਲੋਕੇਸ਼ਨ ਦੇ ਵਿੱਚ ਮਨਾਉਂਦੀ ਹੈ, ਪਰ ਪੰਜਾਬ ਦੇ ਵਿੱਚ ਔਰ ਮਹਾਰਾਸ਼ਟਰ ਦੇ ਵਿੱਚ ਜਿੱਥੇ ਸਾਡੇ ਯੂਨਿਟ ਦੀ ਸਟਰੈਂਥ ਜ਼ਿਆਦਾ ਹੈ, ਉੱਥੇ ਸਾਰੇ ਅਸੀਂ ਮਿਲ ਕੇ ਮਨਾਉਣ ਦੀ ਇਹਨੂੰ ਕੋਸ਼ਿਸ਼ ਕਰਦੇ ਹਾਂ ਜੀ।
ਧੰਨਵਾਦ।
Thank.
ਬੇਨਤੀ ਹੈ ਕਿ ਸਾਡੇ ਸ਼ਹੀਦ ਸੂਬਾ ਮੇਜਰ ਮੁਖਤਾਰ ਸਿੰਘ ਦੇ ਮਿਸਜ ਔਰ ਅਤੇ ਸ਼ਹੀਦ ਹੌਲਦਾਰ ਜਗਦੇਵ ਸਿੰਘ, ਉਹਨਾਂ ਦੀ ਮਿਸਿਸ, ਉਹਨਾਂ ਦੇ ਪਰਿਵਾਰ ਨੂੰ ਸਨਮਾਨ ਕੀਤਾ ਜਾ ਰਿਹਾ ਹੈ। ਉਪਰੰਤ ਅਮਰਪਾਲ ਸਿੰਘ ਜੀ ਰਤਵਾਲ ਵਾਲੇ, ਉਹ ਸਾਡੇ ਵਾਸਤੇ ਸਨਮਾਨ ਕਰਨ ਲੈ ਕੇ ਆਏ, ਉਹਨਾਂ ਨੂੰ ਭੇਜੇ ਗਏ ਹਨ। ਜਗਦੇਵ ਸਿੰਘ, ਉਹਨਾਂ ਦੇ ਮਿਸਿਸ ਜੀ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਹੈ। ਸੋ ਮੈਂ ਬੇਨਤੀ ਕਰਾਂ, ਉਹ ਇਕੱਲੇ ਕਿਸੇ ਵਿਸ਼ੇਸ਼ ਆਦਮੀ ਵਾਸਤੇ ਨਹੀਂ ਹੁੰਦੀ, ਕੌਮ ਦੇਸ਼ ਵਾਸਤੇ ਹੁੰਦੀ ਹੈ ਤੇ ਸ਼ਹੀਦੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਦੇ ਨਾਂ ਦੁਨੀਆ ਦਾ ਸਦਾ ਅਮਰ ਰਹਿਣ ਹੁੰਦਾ ਹੈ, ਕਿਉਂਕਿ ਮੈਂ ਤਾਂ ਸੰਸਾਰ ਵਿੱਚ ਚੱਲਣਾ ਹੈ, ਪਰ ਤੁਸੀਂ ਦੰਦੇ ਹਨ ਹੋ ਤੇ ਉਹਨਾਂ ਦੀ ਯਾਦ ਹਮੇਸ਼ਾ ਬਣੀ ਰਹੇਗੀ। ਮੈਂ ਬੇਨਤੀ ਕਰਾਂ, ਇੱਕ ਹੁਣੇ ਬੇਨਤੀ ਕਰਦਾ ਹਾਂ ਕਿ ਬੇਸ਼ੱਕ ਸਾਡੀ ਰੈਜੀਮੈਂਟ ਪੰਜਾਬ ਵਿੱਚ ਵੀ ਆ ਜਾਵੇ, ਹੌਲਦਾਰ ਅੰਮ੍ਰਿਤਪਾਲ ਸਿੰਘ ਜੀ ਲਖੋਵਾਲ, ਜੋ ਕਿ ਯੂਨਿਟ ਵਿੱਚੋਂ ਲੈ ਕੇ ਆਏ ਨੇ ਸਾਡੇ ਵਾਸਤੇ ਸਨਮਾਨ। ਮੈਂ ਇੱਕ ਬੇਨਤੀ ਕਰਦਾ ਵਾਂ, ਦੱਸ ਦੇਵਾਂ ਕਿ ਇਹਨਾਂ ਦੇ ਦਾਦਾ ਜੀ ਹੁਕਮ ਸਿੰਘ ਜੀ, ਜਦ ਅਸੀਂ ਰਿਕਰੂਟਿੰਗ ਕਰਦੇ ਸੀ ਤਾਂ ਸਾਡੇ ਉਹ ਵੈਪਨ ਟ੍ਰੇਨਿੰਗ ਦੇ ਇੰਚਾਰਜ ਇੰਸਪੈਕਟਰ ਸਨ ਅਤੇ ਬਹੁਤ ਹੀ ਰਿਸਪੈਕਟ ਸਨ, ਬਹੁਤ ਹੀ ਬੱਚਿਆਂ ਨੂੰ ਪਿਆਰ ਕਰਦੇ ਸਨ, ਕਦੇ ਵੀ ਉਹ ਭੁੱਲਦੇ ਨਹੀਂ ਸਨ। ਅੱਜ ਤੱਕ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਸੋ ਉਹਨਾਂ ਵੱਲੋਂ, ਯੂਨਿਟ ਵੱਲੋਂ ਭੇਜਿਆ ਗਿਆ ਉਹਨਾਂ ਨੂੰ ਸਾਡੇ ਸੈਨਿਕਾਂ, ਸਾਬਕਾ ਸੈਨਿਕਾਂ ਦੇ ਰਿਸਪੈਕਟ ਵਾਸਤੇ। ਸੋ ਮੈਂ ਉਹਨਾਂ ਦੇ ਅਸੀਂ ਉਹਨਾਂ ਦਾ ਵੀ ਸਤਿਕਾਰ। ਇੱਕ ਹੋਰ ਆ। ਹੁਣ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਚੇਅਰਾਂ ਤੇ ਬਹਿ ਜਾਣਗੇ। ਉਸ ਤੋਂ ਬਾਅਦ ਹਰ ਇੱਕ ਜੋ ਆਪਾਂ ਟਰੋ- ਟਰੋਫੀ ਜੋ ਸਨਮਾਨ ਚਿੰਨ੍ਹ ਦੇਣੇ ਆ, ਗਿਫਟ ਆਪਣਾ, ਉਹ ਸਾਰੇ ਆਪਾਂ ਨੂੰ ਵਾਰੀ ਵਾਰੀ ਦਿੱਤੇ ਜਾਣਗੇ। ਸੋ ਮੈਂ ਬੇਨਤੀ ਕਰਾਂ ਸਾਰੇ ਹੀ ਸਤਿਕਾਰਯੋਗ ਆਪਣੇ ਕੁਰਸੀਆਂ ਤੇ ਬੈਠ ਜਾਣਗੇ ਚੇਅਰਾਂ ਤੇ। ਸੋ ਉਸ ਤੋਂ ਬਾਅਦ ਨਾਂ ਅਨਾਉਂਸ ਹੋਣਗੇ। ਰਵਿੰਦਰ ਸਿੰਘ ਅੱਗੇ ਬੋਲੋ। ਜੀ ਜੀ ਸਿੰਘ, ਜੀ ਸਿੰਘ, ਜੀ ਜੀ ਸਿੰਘ,
ਬਹੁਤ ਟਾਈਮ ਲੱਗ ਜਾਣਾ ਤਾਂ ਆਪਾਂ ਨੂੰ, ਸਪੀਡ ਫੜ ਲਓ, ਦੂਰ ਜਾਣਾ ਬੰਦਿਆਂ ਨੇ। ਚਲੋ ਸਰ, ਚਲੋ ਚਲੋ ਜੀ, ਚਲੋ।
ਲਾਲ ਸਿੰਘ, ਸੁਖਜੀਵਨ ਸਿੰਘ, ਸੁਖਜੀਵਨ ਸਿੰਘ, ਅੱਗੇ ਬੋਲੋ। ਕੈਪਟਨ ਪਰਮਿੰਦਰ ਸਿੰਘ, ਦੂਜਾ ਜਸਪਾਲ ਸਿੰਘ। ਹਾਂਜੀ, ਜਸਪਾਲ ਸਿੰਘ ਸਾਹਿਬ ਬਠਿੰਡੇ ਵਾਲੇ ਆ ਨਵੇਂ ਆਏ ਆ ਭਾਈ, ਇਹਨਾਂ ਦਾ ਖਿਆਲ ਰੱਖਿਓ। ਨਾਇਕ ਹਰਜਿੰਦਰ ਸਿੰਘ, ਹਰਜਿੰਦਰ, ਹਰਜੀਤ ਸਿੰਘ, ਹਰਜੀਤ, ਹਰਜੀਤ ਸਿੰਘ ਬੈਂਕ ਵਾਲੇ। ਮੈਂ ਉਹ ਸਾਰਿਆਂ ਨੇ ਲਿਆ ਕਿੱਥੋਂ ਕਿੱਥੋਂ ਆਏ ਆ। ਇੱਧਰ ਵੀ ਬੋਲੋ।
ਹੈ ਮੈਂ ਮੈਂ ਅਵਤਾਰ ਸਿੰਘ, ਅਵਤਾਰ ਸਿੰਘ, ਅਵਤਾਰ ਸਿੰਘ ਗੁਰੂ ਹੁਣ ਛੇਤੀ ਆਓ। ਆ ਗਏ। ਹਰਵਿੰਦਰ, ਹੈਲੋ। ਹੌਲਦਾਰ ਬਲਜਿੰਦਰ ਸਿੰਘ, ਬਲਜਿੰਦਰ ਸਿੰਘ। ਹਾਂਜੀ ਹਾਂਜੀ, ਰਣਜੀਤ ਸਿੰਘ ਸਾਹਿਬ, ਸੂਬੇਦਾਰ ਰਣਜੀਤ ਸਿੰਘ, ਹੀਰਾ ਸਿੰਘ ਆਓ, ਆਇਆ ਜਵਾਬ। ਸ਼ਮਸ਼ੇਰ ਸਿੰਘ ਸਾਹਿਬ। ਹਾਂਜੀ, ਕਰਨੈਲ ਸਿੰਘ ਜੀ।
ਲੈ ਫੜ ਲੈ ਹੁਣ, ਆ ਜਾ ਇੱਧਰ।
ਉਧਰ ਉਧਰ ਉਧਰ। ਸਾਧੂ ਸਿੰਘ ਜੀ, ਸਾਧੂ ਸਿੰਘ ਜੀ ਆਓ ਜੀ। ਸਾਧੂ ਸਿੰਘ ਸਾਹਿਬ। ਹਾਂਜੀ, ਸਰਦਾਰ ਮਨਮੋਹਨ ਸਿੰਘ ਸਾਹਿਬ ਮਾਣੂਕੇ, ਉਹ ਵੀ ਖੜੇ ਹੋਏ ਇੱਥੇ। ਮਹਿੰਦਰ ਕੁਮਾਰ, ਗੁਰਮੀਤ ਸਿੰਘ, ਹੌਲਦਾਰ ਗੁਰਮੀਤ ਸਿੰਘ। ਮੈਂ ਮੈਂ ਕਿ ਬੋਲਣ ਦੀ ਲੋੜ ਪੈ ਰਹੀ ਹੈ। ਹਰੀ ਸਿੰਘ, ਹਰੀ ਸਿੰਘ ਜੀ, ਉਹ ਤਾਂ ਇੱਕ ਹਰੀ ਸਿੰਘ ਕੋਲ ਨਾ ਨਹੀਂ। ਹਾਂਜੀ, ਗੁਰਸੇਵ ਸਿੰਘ ਸਾਹਿਬ, ਗੁਰਸੇਵ, ਬਲਰਾਜ ਸਿੰਘ, ਹਾਂਜੀ, ਕਾਲਾ ਸਿੰਘ ਜੀ, ਫਰੀਦਕੋਟ ਵਾਲੇ ਕਾਲਾ ਸਿੰਘ, ਗੁਰਮੀਤ ਗੁਰਮੀਤ ਸਿੰਘ ਭਾਊ। ਹਾਂਜੀ ਹਾਂਜੀ, ਅਵਤਾਰ ਸਿੰਘ, ਬਰਨਾਲੇ ਵਾਲੇ ਨੇੜੇ ਆਇਓ ਭਾਈ। ਕੈਪਟਨ ਨਿਰਮਲ ਸਿੰਘ, ਕੈਪਟਨ ਨਿਰਮਲ ਸਿੰਘ ਜੀ ਕਿੱਥੇ ਆ ਜੀ?
ਹਾਂਜੀ, ਸਾਡੇ ਵਿਸ਼ੇਸ਼ ਲਾਏ ਗਏ ਨੇ ਸੂਬੇਦਾਰ ਨਿਰਮਲ ਸਿੰਘ ਜੀ ਚਕਰਾਲੀ, ਐਕਸ ਆਰਮੀ ਰੈਜੀਮੈਂਟ, ਉਹਨਾਂ ਨੂੰ ਬੇਨਤੀ ਹੈ ਉਹ ਵੀ ਉਹ ਵੀ ਆ ਜਾਣ। ਨਿਰਮਲ ਸਿੰਘ ਸਾਹਿਬ ਆ ਜਾਓ। ਹਾਂਜੀ, ਮੈਂ ਬੇਨਤੀ ਦੁਬਾਰਾ ਫੇਰ ਕਰਾਂ ਕਿ ਜੋ ਸਾਹਿਬਾਨ ਨਾ ਕਿਸੇ ਦਾ ਰਹਿ ਗਿਆ ਹੋਵੇ ਤਾਂ ਵਿਸ਼ੇਸ਼ ਉਹ ਮੈਨੂੰ ਦੱਸ ਦੇਣ ਤਾਂ ਕਿ ਮੈਂ ਉਹਦਾ ਨਾਮ ਦੁਬਾਰਾ ਬੋਲ ਸਕਾਂ। ਤੇ ਉਹਨਾਂ ਨੂੰ ਬੇਨਤੀ ਹੈ ਕਿ ਆਪ। ਹਾਂਜੀ ਹਾਂਜੀ, ਜਸਵੀਰ ਸਿੰਘ ਬਰਨਾਲਾ ਵਾਲੇ ਵੀ ਆ ਜਾਣ। ਲੈ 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 ਉਹਨਾਂ ਦਾ ਦੁਬਾਰਾ। ਹਾਂਜੀ ਹਾਂਜੀ, ਸਨਮਾਨ ਲਓ ਪਹਿਲਾਂ। ਹਾਂਜੀ, ਇੱਧਰ ਮੂੰਹ ਕਰ। ਹਾਂਜੀ, ਹੁਣ ਮੈਂ ਬੇਨਤੀ ਕਰਾਂ ਰਣਜੀਤ ਸਿੰਘ ਸਾਹਿਬ। ਹਾਂਜੀ ਹਾਂਜੀ, ਮਨਮੋਹਨ ਸਿੰਘ ਸਾਹਿਬ, ਆਪਾਂ ਗੱਲ ਕਰਨਾ ਤੁਸੀਂ ਤੁਸੀਂ ਹੋ ਬਲਕੀਤ ਸਿੰਘ ਸਾਹਿਬ ਸਾਡੇ ਬਜ਼ੁਰਗ। ਹਾਂਜੀ, ਇੱਧਰ ਕਰੋ ਕਰ ਲਓ। ਹਾਂਜੀ, ਸਰਦਾਰ ਦਰਸ਼ਨ ਸਿੰਘ ਸਾਹਿਬ, ਐਵੇਂ ਬਾਤ ਕਰਨਾ ਨਹੀਂ ਮਿਲਿਆ, ਆਈ ਚਲੋ।